ਪੰਜਾਬ ਦੇ ਡੀਈਓ, ਡਿਸਟ੍ਰਿਕਟ ਇਲੈਕਸ਼ਨ ਅਫਸਰਾਂ ਦੇ ਵੱਲੋਂ ਇਹ ਫਰਮਾਨ ਜਾਰੀ ਕੀਤਾ ਗਿਆ ਕਿ ਤੁਸੀਂ ਜਿਹੜੇ ਆਪਣੇ ਲਾਇਸੈਂਸੀ ਹਥਿਆਰ ਹੈ, ਉਹਨਾਂ ਨੂੰ ਜਮ੍ਹਾਂ ਕਰਵਾਏ ਜਾਣ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਇੱਕ ਫੈਸਲਾ ਦੋ ਹਜ਼ਾਰ ਨੌਂ ਦੇ ਵਿੱਚ ਬੰਬੇ ਹਾਈ ਕੋਰਟ ਦੇ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਪਾਰਟੀ ਬਣਾਇਆ ਗਿਆ ਸੀ ਤੇ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਗਿਆ ਸੀ ਕਿ ਤੁਸੀਂ ਕਿਸੇ ਵੀ ਲਾਇਸੈਂਸੀ ਹਥਿਆਰ ਵਾਲੇ ਬੰਦੇ ਨੂੰ ਇਸ ਤਰੀਕੇ ਦੇ ਨਾਲ ਉਹਦਾ ਹਥਿਆਰ ਜਮ੍ਹਾਂ ਕਰਾਉਣ ਵਾਸਤੇ ਨਹੀਂ ਕਹਿ ਸਕਦੇ। ਤੇ ਉਹਦੇ ਨਾਲ ਹੀ ਇੱਕ ਹੋਰ ਜਿਹੜਾ ਇਲਾਹਾਬਾਦ ਹਾਈ ਕੋਰਟ ਨੇ ਵੀ ਇਹ ਕਿਹਾ ਕਿ ਇਸ ਤਰੀਕੇ ਦਾ ਤੁਸੀਂ ਕੁਝ ਨਹੀਂ ਕਰ ਸਕਦੇ। ਦੋਸਤੋ, ਜਿਹੜਾ ਬੰਬੇ ਹਾਈ ਕੋਰਟ ਦੇ ਵਿੱਚ ਫੈਸਲਾ ਹੋਇਆ ਸੀ ਦੋ ਹਜ਼ਾਰ ਨੌਂ ਦੇ ਵਿੱਚ, ਉਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਇੱਕ ਸਕਰੀਨਿੰਗ ਕਮੇਟੀ ਬਣਾਏਗਾ ਇਲੈਕਸ਼ਨ ਕਮਿਸ਼ਨ। ਉਸ ਸਕਰੀਨਿੰਗ ਕਮੇਟੀ ਦੇ ਵਿੱਚ ਡੀਸੀ ਹੋਏਗਾ ਤੇ ਸੁਪਰਡੈਂਟ ਆਫ ਪੁਲਿਸ ਹੋਏਗਾ ਤੇ ਹੋਰ ਹੋਰ ਜਿਹੜੇ ਪੁਲਿਸ ਅਧਿਕਾਰੀ ਹੋਣਗੇ। ਉਹਨਾਂ ਨੂੰ ਜੇ ਕੋਈ ਸ਼ੱਕ ਲੱਗਦਾ ਕਿ ਭਈ ਇਸ ਬੰਦੇ ਤੋਂ ਮਤਲਬ ਕਿਸੇ ਤਰ੍ਹਾਂ ਦਾ ਖਤਰਾ ਹੈ ਜਾਂ ਸ਼ਾਂਤੀ ਭੰਗ ਕੀਤੀ ਜਾ ਸਕਦੀ ਹੈ, ਤਾਂ ਉਹ ਕੇਸਾਂ ਦੇ ਵਿੱਚ ਸਿਰਫ ਉਹਨਾਂ ਉਹਨਾਂ ਬੰਦਿਆਂ ਦੇ ਹੀ ਜਿਹੜੇ ਆ ਉਹ ਹਥਿਆਰ ਜ਼ਬਤ ਕੀਤੇ ਜਾ ਸਕਦੇ ਆ। ਜੇ ਤੁਹਾਡੇ ਕੋਲ ਪੁਲਿਸ ਆਉਂਦੀ ਹੈ, ਤੁਹਾਨੂੰ ਹਥਿਆਰ ਜਮ੍ਹਾਂ ਕਰਾਉਣ ਨੂੰ ਕਹਿੰਦੀ ਹੈ ਜਾਂ ਥਾਣੇ ਤਲਬ ਕਰਦੀ ਹੈ, ਤਾਂ ਤੁਸੀਂ ਉਹਨਾਂ ਨੂੰ ਸਾਫ਼ ਕਹੋ ਕਿ ਭਈ ਦੇਖੋ, ਸਾਨੂੰ ਕਿਸੇ ਸਕਰੀਨਿੰਗ ਕਮੇਟੀ ਦਾ ਕੋਈ ਨੋਟਿਸ ਨਹੀਂ ਆਇਆ। ਜਿੰਨਾ ਚਿਰ ਸਾਨੂੰ ਸਕਰੀਨਿੰਗ ਕਮੇਟੀ ਨਹੀਂ ਕਹਿੰਦੀ, ਓਨਾ ਟਾਈਮ ਅਸੀਂ ਨਹੀਂ ਕਰ ਸਕਦੇ। ਇਲੈਕਸ਼ਨ ਕਮਿਸ਼ਨ ਨੇ ਦੋ ਹਜ਼ਾਰ ਨੌਂ ਦੇ ਵਿੱਚ ਇਸ ਰਿਲੇਟਡ ਜਿਹੜਾ ਇੱਕ ਸਰਕੂਲੇਸ਼ਨ ਵੀ ਇਸ਼ੂ ਕੀਤਾ ਸੀ। ਧੰਨਵਾਦ।